ਦੋਸਤੋ, ਮੈਂ ਅਵੀ ਰਾਜਪੂਤ, ਸੇਵਾ ਦਾ ਹਲਕਾ ਕਪੂਰਥਲਾ। ਅੱਜ ਕਪੂਰਥਲੇ ਦੇ ਵਿੱਚ ਮੇਰੀ ਟੀਮ ਦੇ ਸਾਥ ਦੇ ਨਾਲ, ਮੇਰੇ ਧਰਮ ਪਤਨੀ ਨੇਹਾ ਰਾਜਪੂਤ ਦੇ ਸਾਥ ਦੇ ਨਾਲ ਤੇ ਹਲਕੇ ਕਪੂਰਥਲੇ ਸਾਰੇ ਖੂਨਦਾਨ ਜੋ ਦਿੰਦੇ ਆ, ਉਹਨਾਂ ਦੇ ਸਾਥ ਦੇ ਨਾਲ ਅੱਜ ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਸਿਟੀ ਹਾਲ ਦੇ ਬਾਹਰ ਲਗਾਇਆ ਗਿਆ ਵਾ, ਜਿਹਦੇ ਵਿੱਚ ਹੁਣ ਤੱਕ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਜਿਹੜੇ ਲੋਕ ਰਹਿ ਗਏ ਆ, ਉਹਨਾਂ ਨੂੰ ਬੇਨਤੀ ਆ ਕਿ ਬਲੱਡ ਡੋਨੇਟ ਕਰਕੇ ਹੀ ਤੁਸੀਂ ਕਿਸੇ ਜ਼ਰੂਰਤਮੰਦ ਦੀ ਜਾਨ ਬਚਾ ਸਕਦੇ ਹੋ। ਸੋ ਆਓ, ਸਿਟੀ ਹਾਲ ਦੇ ਬਾਹਰ ਸ਼ਾਮ ਦੇ ਸਾਢੇ ਪੰਜ ਵਜੇ ਤੱਕ ਬਲੱਡ ਡੋਨੇਸ਼ਨ ਕੈਂਪ ਲੱਗ ਗਿਆ ਵਾ, ਚੱਲ ਰਿਹਾ ਵਾ। ਜਿੰਨਾ ਹੋ ਸਕੇ ਬਲੱਡ ਡੋਨੇਟ ਕਰੋ, ਆਪਣੇ ਸਾਥੀਆਂ ਨੂੰ ਕਹੋ, ਤਾਂ ਕਿ ਡਰ ਜਿਹੜਾ ਵਾ ਆਪਣੇ ਅੰਦਰੋਂ ਖਤਮ ਹੋਵੇ ਤੇ ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਜ਼ਰੂਰਤਮੰਦ ਦੀ ਜਾਨ ਬਚਾਉਣ ਨੂੰ ਤੇ ਕਿਸੇ ਜ਼ਰੂਰਤਮੰਦ ਦਾ ਅੱਗੇ ਚੰਗਾ ਜਿਹੜਾ ਭਵ- ਭਵਿੱਖ ਸ਼ੁਰੂ ਕਰਨ ਦੇ ਲਈ ਕੰਮ ਆ ਸਕੇ। ਸੋ ਮੇਰੀਆਂ ਇਹ ਬੇਨਤੀਆਂ ਵਾ। ਸੋ ਖੂਨਦਾਨ ਮਹਾਦਾਨ ਤਾਂ ਹੀ ਸੱਚ ਵਿੱਚ ਸਾਬਤ ਹੋਊਗਾ ਜੇ ਆਪਾਂ ਜ਼ਮੀਨੀ ਪੱਧਰ ਤੇ ਜਾ ਕੇ ਇਸ ਚੀਜ਼ ਨੂੰ ਇੰਪਲੀਮੈਂਟ ਕਰਾਂਗੇ ਤੇ ਲੋਕਾਂ ਦੇ ਵਿੱਚ ਬਲੱਡ ਡੋਨੇਟ ਕਰਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।